ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ manjot vlogs ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਾਰਡਰ ਦਾ ਡਿਜ਼ਾਈਨ ਬਹੁਤ ਹੀ ਸੋਹਣਾ। ਕੋਟੀ, ਜੈਕਟ, ਸਵੈਟਰ, ਆਪਾਂ ਕਿਸੇ ਚੀਜ਼ ਵਿੱਚ ਵੀ ਇਹਨੂੰ ਅਪਲਾਈ ਕਰ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਤੁਸੀਂ ਪਾ ਕੇ ਦੇਖਿਓ ਤੇ ਬਹੁਤ ਹੀ ਸੌਖਾ ਆ। ਜਿੱਦਾਂ ਆਪਾਂ ਦੂਜਾ ਨੋਰਮਲ ਸਿੰਪਲ ਡਿਜ਼ਾਈਨ ਪਾਉਣੇ ਆ, ਉੱਦਾਂ ਹੀ ਇਹ ਪਾਉਣਾ, ਬਸ ਥੋੜ੍ਹਾ ਜਿਹਾ ਹੀ ਫਰਕ ਆ ਕਿ ਸਿਲਾਈ ਨੂੰ ਹੀ ਆਪਾਂ ਮਤਲਬ ਪੁੱਠੀ ਸਿੱਧੀ ਕਰਨਾ ਹੁੰਦਾ ਆ। ਬਹੁਤ ਹੀ ਸੌਖਾ ਆ, ਤੁਸੀਂ ਪਾ ਕੇ ਦੇਖਿਓ, ਮੈਂ ਦਿਖਾਉਂਦੀ ਆ ਤੁਹਾਨੂੰ ਜੀ। ਦੇਖੋ, ਆਪਾਂ ਸਟਾਰਟ ਕਰਨ ਲੱਗੇ ਹਾਂ ਜੀ ਹੁਣ। ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਸਭ ਤੋਂ ਪਹਿਲਾਂ ਆਪਾਂ ਕੁੰਡਾ ਬਿਲਕੁਲ ਸਿੰਪਲ ਹੀ ਉਤਾਰ ਲੈਣਾ, ਇਹਨੂੰ ਬੁਣਨਾ ਨਹੀਂ ਹੈਗਾ। ਉਸ ਤੋਂ ਅੱਗੇ ਵਾਲਾ ਕੁੰਡਾ ਆਪਾਂ ਬੁਣਤੀ ਕਰਨੀ ਆ, ਪੁੱਠਾ ਪੁੱਠੀ ਸਿਲਾਈ ਚੜਾਉਣੀ ਹੈ। ਇਸ ਤੋਂ ਬਾਅਦ ਧਾਗਾ ਬੈਕ ਤੇ ਲੈ ਜਾਣਾ ਆਪਾਂ। ਦੇਖੋ ਜੀ, ਜਿਵੇਂ ਆਪਾਂ ਅਗਲੇ ਪਾਸਿਓਂ ਇਹਦੀ ਬੁਣਤੀ ਕਰਦੇ ਆ ਨਾ, ਉਸ ਤਰੀਕੇ ਨਾਲ ਨਹੀਂ ਕਰਨੀ ਹੈਗੀ। ਇਹਦੇ ਬੈਕ ਤੋਂ ਆਪਾਂ ਚੱਕਣਾ ਇਹਨੂੰ ਇੱਦਾਂ ਕਰਕੇ। ਬਸ ਉਹ ਆਪਾਂ ਅਗਲੇ ਪਾਸੇ ਤੋਂ ਉਹਦੀ ਬੁਣਤੀ ਕਰਦੇ ਹਾਂ, ਇਹਦੀ ਪਿਛਲੇ ਪਾਸੇ ਤੋਂ ਕਰਨੀ ਹੈ ਆਪਾਂ ਬੈਕ ਸਾਈਡ ਤੋਂ। ਫਿਰ ਧਾਗਾ ਅੱਗੇ ਲੈ ਆਉਣਾ, ਫਿਰ ਇਹਨੂੰ ਪੁੱਠਾ ਕੁੰਡਾ ਉਤਾਰਨਾ ਇਹਦਾ, ਫਿਰ ਧਾਗਾ ਬੈਕ ਸਾਈਡ ਲੈ ਜਾਣਾ ਤੇ ਇਹਨੂੰ ਅਗਲੇ ਪਾਸਿਓਂ ਨਹੀਂ ਚੱਕਣਾ, ਇਹਨੂੰ ਬੈਕ ਸਾਈਡ ਤੋਂ ਚੱਕਣਾ ਆਪਾਂ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜਾਂਦਾ। ਜਿਵੇਂ ਆਪਾਂ ਗੁੱਤ ਗੁੰਦਦੇ ਹਾਂ ਵਾਲਾਂ ਦੀ, ਉਸ ਤਰੀਕੇ ਨਾਲ ਇਹ ਬਣਦਾ ਆ ਬਾਰਡਰ, ਬਹੁਤ ਸੋਹਣਾ ਲੱਗਦਾ ਆ। ਬੈਕ ਸਾਈਡ ਤੋਂ ਚੱਕਣਾ ਜੀ ਆਪਾਂ ਇਹ। ਫਿਰ ਧਾਗਾ ਅੱਗੇ ਲੈ ਆਉਣਾ ਜੀ, ਫਿਰ ਪੁੱਠਾ ਕੁੰਡਾ ਉਤਾਰਨਾ, ਇੱਕ ਪੁੱਠਾ ਇੱਕ ਸਿੱਧਾ, ਇੱਕ ਪੁੱਠਾ ਇੱਕ ਸਿੱਧਾ। ਜਿਵੇਂ ਆਪਾਂ ਵੈਸੇ ਸਿੰਪਲ ਬਾਰਡਰ ਦੇ ਬਣਾਉਣੇ ਆ ਨਾ, ਉਸ ਤਰੀਕੇ ਨਾਲ ਹੀ ਇੱਕ ਪੁੱਠਾ ਤੇ ਇੱਕ ਸਿੱਧਾ ਬਣੇਗਾ ਇਹਦੇ ਵਿੱਚ ਵੀ। ਧਾਗਾ ਵੀ ਉੱਦਾਂ ਹੀ ਬੈਕ ਤੇ ਫਰੰਟ ਲੈ ਕੇ ਆਉਣਾ ਆਪਾਂ, ਜਿਵੇਂ ਉਹਦੇ ਲੈ ਕੇ ਆਉਂਦੇ ਆ। ਬਸ ਇਹਦਾ ਇਹੀ ਹੈ ਕਿ ਬੈਕ ਸਾਈਡ ਤੋਂ ਇਹਨੂੰ ਸਿਲਾਈ ਲੈ ਕੇ ਜਾਣੀ ਹੈ ਆਪਾਂ, ਬੈਕ ਸਾਈਡ ਤੋਂ ਕੁੰਡਾ ਉਤਾਰਨਾ, ਇਹ ਫਰੰਟ ਸਾਈਡ ਤੋਂ ਨਹੀਂ ਉਤਾਰਨਾ ਹੈਗਾ। ਫਿਰ ਧਾਗਾ ਅੱਗੇ ਲੈ ਆਵਾਂਗੇ ਜੀ, ਫਿਰ ਇਹਨੂੰ ਪੁੱਠਾ ਬੁਣਾਂਗੇ, ਫਿਰ ਬੈਕ ਸਾਈਡ ਤੋਂ ਇਹਨੂੰ ਉਤਾਰਾਂਗੇ। ਬਸ ਕੋਈ ਵਲ ਨਹੀਂ ਪਾਉਣਾ, ਕੋਈ ਕੁਛ ਨਹੀਂ ਕਰਨਾ ਗਾ, ਸਿੰਪਲ ਹੀ ਹੈ ਜੀ ਬਿਲਕੁਲ। ਤੇ ਬਹੁਤ ਸੋਹਣਾ ਬਾਰਡਰ ਬਣ ਕੇ ਤਿਆਰ ਹੁੰਦਾ ਜੀ। ਇਹ ਲੇਡੀਜ਼ ਜੈਕਟਾਂ ਕੋਟੀਆਂ ਵਾਸਤੇ ਵੈਸੇ ਬਹੁਤ ਸੋਹਣਾ ਲੱਗਦਾ ਇਹ, ਪਰ ਮੈਂ ਮੈਂ ਬੱਚੇ ਦੀ ਜੈਕਟ ਬਣਾ ਰਹੀ ਹਾਂ, ਉਹਦੇ ਲਈ ਮੈਂ ਇਹਨੂੰ ਯੂਜ਼ ਕੀਤਾ। ਬਹੁਤ ਸੋਹਣਾ ਬਣਿਆ ਇਹ।
ਦੇਖੋ ਜੀ, ਆਪਾਂ ਇਹਦੀ ਇੱਕ ਸਿਲਾਈ ਪਾ ਲਈ ਹੈ। ਹੁਣ ਆਪਾਂ ਦੂਸਰੇ ਪਾਸੇ ਤੇ ਇਹਦੀ ਸਿਲਾਈ ਪਾਵਾਂਗੇ। ਦੂਸਰੇ ਪਾਸੇ ਤੋਂ ਵੀ ਆਪਾਂ ਸੇਮ ਹੀ ਪਾਉਣਾ ਆ। ਪਹਿਲਾਂ ਧਾਗਾ ਉੱਦਾਂ ਹੀ ਉਤਾਰ ਲੈਣਾ ਆ, ਫਿਰ ਬੈਕ ਕੁੰਡਾ ਬੁਣਨਾ ਆ ਪੁੱਠਾ, ਫਿਰ ਇਹਨੂੰ ਧਾਗੇ ਨੂੰ ਪਿੱਛੇ ਲੈ ਜਾਣਾ ਆ। ਇਹਨੂੰ ਪਿਛਲੇ ਪਾਸੇ ਤੋਂ ਉਤਾਰਨਾ, ਬਸ ਇੰਨਾ ਹੀ ਯਾਦ ਰੱਖਣਾ, ਹੋਰ ਇਹਦੇ ਵਿੱਚ ਕੁਛ ਵੀ ਖਾਸ ਨਹੀਂ ਹੈਗਾ। ਦੂਸਰੇ ਬਾਰਡਰ ਤਰ੍ਹਾਂ ਬਿਲਕੁਲ ਸਿੰਪਲ ਹੀ ਹੈ ਜੀ, ਇਹ ਵੀ ਕੁਛ ਖਾਸ ਨਹੀਂ ਕਰਨਾ ਹੈਗਾ ਇਹਦੇ ਵਿੱਚ। ਵੈਸੇ ਬਹੁਤ ਸਾਰੀਆਂ ਵੀਡੀਓ ਹੋਰ ਵੀ ਹੁੰਦੀਆਂ ਨੇ ਭੈਣਾਂ ਦੀਆਂ ਜੋ ਕਿ ਹਿੰਦੀ ਬੋਲਦੀਆਂ, ਅਤੇ ਆਪਾਂ ਪੰਜਾਬ ਵਿੱਚ ਰਹਿਣ ਵਾਲੇ ਹਾਂ ਅਤੇ ਆਪਾਂ ਨੂੰ ਹਿੰਦੀ ਵਿੱਚ ਕਈ ਵਾਰ ਨਹੀਂ ਕਈਆਂ ਨੂੰ ਸਮਝ ਆਉਂਦੀ, ਇਸ ਕਰਕੇ ਆਪਾਂ ਪੰਜਾਬੀ ਦੇ ਵਿੱਚ ਬੋਲ ਕੇ ਦੱਸਾਂਗੇ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਸਬਸਕ੍ਰਾਈਬ ਕਰਿਆ ਕਰੋ ਜੀ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਜੋ ਕਿ ਸਾਰਿਆਂ ਨੂੰ ਆਸਾਨੀ ਦੇ ਨਾਲ ਸਮਝ ਆ ਸਕੇ। ਜੇ ਕਿਸੇ ਨੂੰ ਨਹੀਂ ਵੀ ਸਮਝ ਆਉਂਦੀ ਤਾਂ ਦੱਸ ਦਿਓ, ਆਪਾਂ ਦੁਬਾਰਾ ਵੀਡੀਓ ਬਣਾ ਕੇ ਪਾ ਦਾਂਗੇ। ਜਿਸ ਤਰ੍ਹਾਂ ਦਾ ਵੀ ਤੁਹਾਨੂੰ ਡਿਜ਼ਾਇਨ ਜਾਂ ਬਾਰਡਰ ਦਾ ਡਿਜ਼ਾਇਨ ਚਾਹੀਦਾ ਆ, ਜ਼ਰੂਰ ਦੱਸਿਓ। ਆ ਦੇਖੋ ਜੀ, ਜਿੰਨਾ ਮਰਜ਼ੀ ਇਹਨੂੰ ਖੋਲ੍ਹ ਲਓ। Thank you ਜੀ, ਧੰਨਵਾਦ।